ਦੋ ਮਿੰਟ ਆਪ ਨਾਲ ਵਿਚਾਰ ਸਾਂਝੇ ਕਰਨਗੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਮੈਨੂੰ ਦੂਜੀ ਵਾਰੀ ਪ੍ਰਧਾਨ ਚੁਣਿਆ ਤੇ ਮੈਂ ਸਾਰੇ ਸਾਥੀਆਂ ਦਾ, ਬਲਾਕ ਦਾ, ਸਾਡੇ ਜ਼ਿਲ੍ਹਾ ਪ੍ਰਧਾਨ ਦਾ, ਸਾਡੇ ਪੰਜਾਬ ਦੇ ਮੀਤ ਪ੍ਰਧਾਨ ਡਾਕਟਰ ਕਸ਼ਮੀਰ ਸਿੰਘ ਦਾ, ਰਛਪਾਲ ਸਿੰਘ ਸੰਧੂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਸ ਬਲਾਕ ਨੂੰ ਉੱਚਾ ਚੱਕਣ ਵਾਸਤੇ ਤੇ ਆਪਣਾ ਪਰਿਵਾਰ ਵਧਾਉਣ ਵਾਸਤੇ ਮੈਂ ਦਿਨ ਰਾਤ ਮਿਹਨਤ ਕਰਦਾ ਰਵਾਂਗਾ। ਅੱਗੇ ਵੀ ਕਰੀ ਹੈ ਤੇ ਮੈਂ ਹੋਰ ਵੀ ਕਰਦਾ ਰਵਾਂਗਾ।
ਇਸ ਤੋਂ ਇਲਾਵਾ ਸਰਕਾਰ ਵੱਲੋਂ ਜਾਂ ਹੋਰ ਕੀ ਮੁਸ਼ਕਲਾਂ ਕੀ ਆ ਰਹੀਆਂ?
ਮੁਸ਼ਕਲ ਤਾਂ ਕੋਈ ਨਹੀਂ ਆਉਂਦੀ ਹੈਗੀ। ਕੋਈ ਵੀ ਜਿਹੜੀ ਵੀ ਸਰਕਾਰ ਬਦਲਦੀ ਹੈ, ਕੁਝ ਗਾਈਡਲਾਈਨਾਂ ਹੁੰਦੀਆਂ ਨੇ। ਉਹ ਸਾਨੂੰ ਕਦੇ ਝੋਲਾ ਛਾਪ ਡਾਕਟਰ ਦੇ ਕਿਤਾਬ ਨਾਲ ਅ, ਨਵਾਜ਼ ਦਿੰਦੇ ਨੇ, ਕਦੇ ਕਹਿੰਦੇ ਜੀ ਇਹ ਵੈਦ ਨੇ, ਇਹਨਾਂ ਨੂੰ ਆਉਂਦਾ ਕੁਝ ਨਹੀਂ ਹੈਗਾ, ਇਹ ਖਿਲਵਾੜ ਕਰਦੇ ਨੇ ਸਿਹਤ ਦੇ ਨਾਲ। ਪਰ ਜੇ ਦੇਖੀ ਅਸੀਂ ਦੇਖੀਏ ਕਰੋਨਾ ਕਾਲ ਦੇ ਵਿੱਚ ਇਹ ਜਿਹੜੇ ਵੈਦ ਨੇ, ਆਰਐਮਪੀ ਡਾਕਟਰ ਨੇ ਜਾਂ ਸਾਡੀ ਜਿਹੜੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਹੈ, ਇਹੀ ਉਹਨਾਂ ਦੇ ਕੰਮ ਆਈ ਹੈ, ਕਿਉਂ ਐਮ ਐਮਬੀਬੀਐਸ ਤੇ ਐਮਡੀ ਡਾਕਟਰਾਂ ਨੇ ਤਾਂ ਆਪਣੇ ਗੇਟ ਬੰਦ ਕਰ ਰੱਖੇ ਸੀ।
ਜੀ, ਜੇ ਕਿਸੇ ਨਾਲ ਕੋਈ ਧੱਕਾ ਵਗੈਰਾ ਹੁੰਦਾ ਹੈ, ਤੁਹਾਡੀ ਐਸੋਸੀਏਸ਼ਨ ਨਾਲ ਖੜੀ ਹੋਈ?
ਸਾਡੀ ਐਸੋਸੀਏਸ਼ਨ ਖੜੀ ਹੈ, ਸਾਡਾ ਪੰਜਾਬ ਖੜਾ, ਸਾਡੇ ਜਿੰਨੇ ਵੀ ਜ਼ੋਨ ਨੇ ਉਹ ਖੜੇ ਨੇ, ਸਾਡਾ ਜ਼ਿਲ੍ਹਾ ਪੂਰਾ ਨਾਲ ਖੜਾ ਹੈ, ਪੂਰਾ ਪੰਜਾਬ ਖੜਾ ਹੈ, ਅਸੀਂ ਨਾਲ ਖੜਾਂਗੇ ਉਹਨਾਂ ਦੇ।
ਠੀਕ ਹੈ ਸਰ।
ਡਾਕਟਰ ਰਛਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, Medical Practitioner Association, registered number ਦੋ ਸੌ ਪਚਾਨਵੇਂ, ਜ਼ਿਲ੍ਹਾ ਫਰੀਦਕੋਟ। ਅੱਜ ਬਾਕੀ ਸਾਰੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਕੀ ਸਾਰੀਆਂ ਬਲਾਕਾਂ ਦੀ ਚੋਣ ਤੋਂ ਬਾਅਦ ਲਾਸਟ ਦੇ ਵਿੱਚ ਅੱਜ ਬਲਾਕ ਜੈਤੋ ਦੀ ਚੋਣ ਕਰਾਉਣ ਵਾਸਤੇ ਐਜ਼ ਏ ਚੋਣ ਅਬਜ਼ਰਵਰ ਖੁਦ ਮੈਂ ਤੇ ਮੇਰੇ ਨਾਲ ਡਾਕਟਰ ਗੁਰਤੇਜ ਸਿੰਘ ਜੀ ਅ, ਦਾਨਾ ਰਮਾਣਾ ਅਸੀਂ ਪਹੁੰਚੇ ਸੀ। ਬੜੀ ਖੁਸ਼ੀ ਹੋਈ ਕਿ ਅ, ਬਿਨਾਂ ਕਿਸੇ ਅ, ਬਹਿਸਬਾਜ਼ੀ ਤੋਂ ਬੜੀ ਸਰਬਸੰਮਤੀ ਨਾਲ ਉਹੀ ਪੁਰਾਣੀ ਕਮੇਟੀ ਨੂੰ ਜਿਹੜੀ ਹੈਗੀ ਹੈ ਮਨਜ਼ੂਰੀ ਦਿੱਤੀ ਗਈ ਹੈ, ਕਿਉਂਕਿ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਦੋ ਸਾਲ ਦੇ ਵਿੱਚ ਕਾਫੀ ਬਲਾਕ ਦੀ ਤਰੱਕੀ ਵਾਸਤੇ ਕੰਮ ਕੀਤਾ ਹੈ, ਹਰੇਕ ਬਲਾਕ ਦੇ ਮੈਂਬਰ ਨਾਲ ਖੜਦੇ ਰਹੇ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਪੂਰੀ ਉਮੀਦ ਹੈ ਕਿ ਮੁਹੰਮਦ ਸਲੀਮ ਖਿਲਜੀ ਔਰ ਇਹਨਾਂ ਦੇ ਨਾਲ ਸਾਡੇ ਸੀਨੀਅਰ ਸਾਥੀ ਹੈ ਡਾਕਟਰ ਕੌਰ ਸਿੰਘ, ਸਾਡੇ ਜ਼ਿਲ੍ਹੇ ਦੇ ਵਿੱਚ ਚੇਅਰਮੈਨ ਹੈ ਡਾਕਟਰ ਕਸ਼ਮੀਰ ਸਿੰਘ, ਪੰਜਾਬ ਦੇ ਵਿੱਚ ਨੁਮਾਇੰਦਗੀ ਹੈ ਉਹਨਾਂ ਦੀ, ਡਾਕਟਰ ਹਰਭਜਨ ਸਿੰਘ ਜੀ ਸੇਵੇ ਵਾਲਾ ਹੈ, ਡਾਕਟਰ ਰਕੇਸ਼ ਜੀ ਹੈ। ਅ, ਇਹ ਸੀਨੀਅਰ ਮੈਂਬਰਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਹੈ, ਬਲਾਕ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾਣਗੇ।
Thank you.
ਇਹਨਾਂ ਦੇ ਨਾਲ ਇਹਨਾਂ ਦੇ ਨਾਲ ਅਬਜ਼ਰਵਰ ਤੌਰ ਤੇ ਪਹੁੰਚੇ ਨੇ ਜਿਹੜੇ ਕਿ ਚੋਣ ਕਰਾਉਣਗੇ, ਗੁਰਤੇਜ ਸਿੰਘ, ਤੇ ਅਸੀਂ ਇਹਨਾਂ ਨੂੰ ਵੀ ਇੱਥੇ ਆਉਣ ਤੇ ਅ, ਵਧਾਈ ਦਿੰਦੇ ਹਾਂ ਤੇ welcome ਕਹਿੰਦੇ ਹਾਂ। ਤੇ ਬਾਕੀ ਜਿਹੜੇ ਸਾਡੇ ਮੈਂਬਰ ਇੱਥੇ ਪਹੁੰਚੇ ਨੇ, ਮੇਰੇ ਖਿਆਲ 'ਚ ਚੋਣ ਹੋਣੀ ਸੀਗੀ, ਕਮੇਟੀ ਭੰਗ ਕੀਤੀ ਜਾਊਗੀ, ਨਵਾਂ ਪ੍ਰਧਾਨ, ਅਹੁਦੇਦਾਰੀਆਂ ਵੰਡੀਆਂ ਜਾਣੀਆਂ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੀ ਸੀ ਕਿ ਤੁਸੀਂ ਸਾਰਿਆਂ ਨੇ ਇੱਕ ਵਾਰੀ ਜ਼ਰੂਰ ਪਹੁੰਚਣਾ ਹੈ, ਚਾਹੇ ਤੁਸੀਂ ਸਾਨੂੰ ਅੱਧਾ ਘੰਟਾ ਹੀ ਦਿਓ। ਮੈਂ ਇੱਥੇ ਮੈਂਬਰਾਂ ਦਾ ਧੰਨਵਾਦ ਕਰਦਾ, ਅਹੁਦੇਦਾਰਾਂ ਦਾ ਧੰਨਵਾਦ ਕਰਦਾ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਇੱਥੇ ਆਉਣ ਤੇ ਤੇ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਚੋਣ ਅਬਜ਼ਰਵਰ ਡਾਕਟਰ ਹਰਪਾਲ ਸਿੰਘ ਜੀ ਸੰਧੂ, ਉਹਨਾਂ ਦੇ ਨਾਲ ਜ਼ਿਲ੍ਹੇ ਦੇ ਮੀਤ ਪ੍ਰਧਾਨ ਡਾਕਟਰ ਤੇਜ ਸਿੰਘ ਜੀ ਦਾਨਾ ਰਵਾਣਾ, ਸਾਡੇ ਬਲਾਕ ਦੇ ਪ੍ਰਧਾਨ ਜੀ ਔਰ ਸਾਰੀ ਸਾਰੀ ਸੀਨੀਅਰ ਤੇ ਜੂਨੀਅਰ ਡਾਕਟਰ ਸਾਹਿਬਾਨੋਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਲਾਕ ਦੀ ਦੋ ਸਾਲਾਂ ਬਾਅਦ ਚੋਣ ਹੋਣੀ ਹੈ, ਜੋ ਕਿ ਸਾਡੇ ਸੰਵਿਧਾਨ ਦੇ ਮੁਤਾਬਕ ਅਸੀਂ ਚੋਣ ਕਰਦੇ ਹਾਂ। ਹੁਣ ਸਾਡੀ ਚੋਣ ਦੋ ਸਾਲ ਹੋ ਚੁੱਕੇ ਹਨ ਅਤੇ ਅੱਜ ਜਿਹੜੀ ਹੈਗੀ ਸਾਡੀ ਬਲਾਕ ਕਮੇਟੀ ਜਿਹੜੀ ਪੁਰਾਣੀ ਹੈ, ਇਹਨੂੰ ਭੰਗ ਕਰਕੇ ਨਵਾਂ ਜਿਹੜਾ ਬਲਾਕ ਦੀ ਚੋਣ ਕੀਤੀ ਜਾਵੇਗੀ। ਤਾਂ ਮੈਂ ਸਾਰੇ ਆਏ ਹੋਏ ਸਾਥੀਆਂ ਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦਾ ਹੈ ਜੀ। ਅੱਜ ਦੀ ਚੋਣ ਦਾ ਜੋ ਪ੍ਰਕਿਰਿਆ ਹੈ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਪ੍ਰਧਾਨ ਸ਼੍ਰੀ ਮੁਹੰਮਦ ਖਿਲਜੀ ਜੀ ਨੇ ਆਏ ਹੋਏ ਸਾਥੀਆਂ ਦਾ ਜੀ ਆਇਆਂ ਕਿਹਾ, ਧੰਨਵਾਦ ਕੀਤਾ ਹੈ। ਸਾਡੇ ਮੰਚ 'ਤੇ ਬਿਰਾਜਮਾਨ ਸਾਡੀਆਂ ਜਿਹੜੀਆਂ ਦੋ ਜਨਰਲ ਸਕੱਤਰ ਦੀ ਔਰ ਖਜ਼ਾਨਚੀ ਦੀ ਰਿਪੋਰਟ ਸਾਰੇ ਸਾਥੀਆਂ ਦੇ ਹੱਥ ਵਿੱਚ ਜਿਹੜੀ ਹੈਗੀ ਹੈ, ਦੋ ਸਾਲ ਦਾ ਲੇਖਾ ਜੋਖਾ ਔਰ ਜੋ ਵੀ ਦੋ ਸਾਲ ਦੇ ਵਿੱਚ ਕੋਈ ਕਾਰਗੁਜ਼ਾਰੀ ਕੀਤੀ ਹੈ ਬਲਾਕ ਨੇ, ਉਹ ਸਾਰੀ ਲੇਖਾ ਜੋਖਾ ਇਸ ਰਿਪੋਰਟ ਦੇ ਵਿੱਚ ਹੈ। ਸਭ ਤੋਂ ਪਹਿਲਾਂ ਜਿਹੜੀ ਖਜ਼ਾਨਚੀ ਰਿਪੋਰਟ ਪੜ੍ਹੀ ਜਾਵੇਗੀ ਤੇ ਉਸ ਤੋਂ ਬਾਅਦ ਖਜ਼ਾਨਚੀ ਰਿਪੋਰਟ ਤੇ ਜੋ ਹੈ ਚਰਚਾ ਕੀਤੀ ਜਾਵੇਗੀ। ਉਸ ਤੋਂ ਬਾਅਦ ਇਸ ਨੂੰ ਜੋ ਵੀ ਇਹਦੇ ਵਿੱਚ ਕੋਈ ਤੁਹਾਨੂੰ ਕਮੀ ਪੇਸ਼ੀ ਲੱਗੇਗੀ, ਉਸ ਦਾ ਤੁਸੀਂ ਪੁੱਛ ਸਕਦੇ ਹੈ ਔਰ ਉਸ ਦਾ ਵੀ ਜਿਹੜਾ ਜਵਾਬ ਦਿੱਤਾ ਜਾਊਗਾ।
ਕਿਸੇ ਨੇ ਕੋਈ ਕੰਮ ਕੀਤਾ, ਉਹਦੇ ਵਿੱਚ ਨਹੀਂ ਬੋਲਿਆ ਗਿਆ, ਉਹਦੇ ਤੇ ਉਹ ਵੀ ਆਪਦਾ ਜਿਹੜਾ ਹੈਗਾ ਇਤਰਾਜ਼ ਕਰ ਸਕਦਾ ਹੈ ਵੀ ਮੈਂ ਕੰਮ ਕੀਤਾ ਸੀ ਪਰ ਮੇਰੇ ਕੰਮ ਦਾ ਜਿਹੜਾ ਹੈਗਾ ਉਹ ਵੇਰਵਾ ਵਿੱਚ ਨਹੀਂ ਦਿੱਤਾ ਗਿਆ। ਜਿਹੜੀ ਆਹ ਰਿਪੋਰਟ ਆ ਖਜ਼ਾਨਚੀ ਰਿਪੋਰਟ, ਜਿਹਦੇ ਤੇ ਮੈਂ ਇੱਕ ਮਿੰਟ ਤੁਹਾਡੇ ਤੋਂ ਲੈਣ ਵਾਸਤੇ ਖੜਾ ਹੋਇਆ ਕਿ ਬਹੁਤ ਹੀ ਅਹਿਮ ਰਿਪੋਰਟ ਹੁੰਦੀ ਹੈ। ਸਾਡੀ ਹਾਜ਼ਰੀ ਦਾ ਸਿਰਫ ਇਹ ਹੀ ਨਹੀਂ ਵੀ ਆ ਕੇ ਬਹਿ ਗਏ ਤਾਂ ਬਲਾਕ ਨੇ ਉਹਦੀ ਜਿਹੜੀ ਹੈਗੀ ਹੈ ਖਜ਼ਾਨਚੀ ਰਿਪੋਰਟ, ਕਿਉਂਕਿ ਦੋ ਸਾਲ ਦਾ ਲੇਖਾ ਜੋਖਾ ਹੈ, ਕਿੱਥੋਂ ਪੈਸਾ ਆਇਆ। ਸਾਡੀ ਡਿਊਟੀ ਲੱਗੀ ਹੈ ਚੋਣ ਕਰਾਉਣ ਦੀ, ਪਰ ਮੈਂ ਦੋ ਮਿੰਟ ਖਜ਼ਾਨਚੀ ਰਿਪੋਰਟ ਵਾਸਤੇ ਮੈਂ ਸਿਰਫ ਇਸ ਕਰਕੇ ਸ਼ੁਰੂ ਹੋਇਆ ਕਿ ਅਸੀਂ ਐਜ਼ ਏ ਚੋਣ ਅਬਜ਼ਰਵਰ ਇੱਥੇ ਪਹੁੰਚੇ ਹਾਂ। ਸਾਡੀ ਡਿਊਟੀ ਬਣਦੀ ਹੈ। ਜਨਰਲ ਸੈਕਟਰੀ ਪੁਰਾਣੀ ਕਮੇਟੀ ਹੈ ਉਹ ਭੰਗ ਹੋ ਚੁੱਕੀ ਹੈ। ਜਿਹੜੇ ਪੁਰਾਣੀ ਕਮੇਟੀ ਦੇ ਸਾਰੇ ਸਾਥੀ ਹੈ ਉਹ ਸਾਹਮਣੇ ਚੇਅਰ ਹੈ ਜਿਹੜੀ, ਉਹਨਾਂ ਤੇ ਸਾਰੇ ਦੇ ਸਾਰੇ ਜਾਣਗੇ। ਪੁਰਾਣੀ ਕਮੇਟੀ ਦੇ ਵਿੱਚੋਂ ਕੋਈ ਵੀ ਸਾਥੀ ਜਿਹੜਾ ਹੈਗਾ ਉਹ ਇੱਧਰ ਨਹੀਂ ਹੋਊਗਾ। ਸਿਰਫ ਸਾਥੀ ਸਾਡੇ ਜ਼ਿਲ੍ਹੇ ਦੇ ਜਿਹੜੇ ਹੈ ਉਹ, ਕਿਉਂਕਿ ਜੇ ਜ਼ਿਲ੍ਹਾ ਕਮੇਟੀ ਜਿਉਂ ਦੀ ਤਿਉਂ ਆ, ਜ਼ਿਲ੍ਹੇ ਕਮੇਟੀ ਦੀ ਚੋਣ ਹੋਣੀ ਹੈ। ਸੋ ਪਹਿਲਾਂ ਮੈਂ ਜਥੇਬੰਦੀ ਬਾਰੇ, ਕਿਉਂਕਿ ਤੁਹਾਡੀ ਬਲਾਕ ਦੇ ਵਿੱਚ ਕਾਫੀ ਨਵੇਂ ਮੈਂਬਰ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਵੀ ਸਾਥੀ ਬਲਾਕ ਦੇ ਵਿੱਚ ਨਵੇਂ ਸ਼ਾਮਲ ਹੋਏ ਹੈ, ਉਹਨਾਂ ਨੂੰ ਬਲਾਕ ਦੇ ਵਿੱਚ ਸਾਡੇ ਪਰਿਵਾਰ ਦੇ ਮੈਂਬਰ ਬਣਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਜੀ ਆਇਆਂ ਕਿ ਤੁਸੀਂ Medical Practitioner Association registered number ਦੋ ਸੌ ਪਚਾਨਵੇਂ ਦੇ ਪਰਿਵਾਰ ਦੇ ਮੈਂਬਰ ਬਣੇ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਹਰਭਜਨ ਸਿੰਘ ਦੀ ਸ਼ੀਲਡ ਵੀ ਦੇ ਦਿਓ।